ਨੇ ਵੱਧ ਵੱਧ ਖੂਨਦਾਨ ਕਰਨ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ ਇਸ ਕੈਂਪ ਦਾ ਆਯੋਜਨ ਕਰਦੇ ਨੇ ਕਿਉਂਕਿ ਪੰਜਾਬ ਕੇਸ ਦੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ ਆਪਣਾ ਖੂਨ ਡੋਲਿਆ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ੍ਹੋਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਕੈਂਪ ਜਿਹੜਾ ਉਹ ਲੱਗਦਾ ਜਿਹਦੇ ਵਿੱਚ ਸਾ ਕਮਲਜੀਤ ਸਿੰਘ ਕਮਲ ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇਸਰੀ ਗਰੁੱਪ ਦੇ ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ ਬੜੇ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕਰਦੇ ਨੇ ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ ਆਪਣਾ ਖੂਨ ਡੋਲਿਆ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਇਹ ਜਿਹੜੀ ਹੈ ਉਹ ਸ਼ਹਾਦਤ ਦੇ ਵਾਸ ਜਿਹੜਾ ਅਸੀਂ ਇੱਕ ਖੂਨਦਾਰ ਕੈਂਪ ਦੇ ਤੌਰ ਤੇ ਮਨਾ ਰਹੇ ਹਾਂ ਔਰ ਮੈਂ ਅਪੀਲ ਵੀ ਕਰਦਾ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਕਿ ਵੱਦ ਛੱਡ ਕੇ ਇਸ ਖੂਨਦਾਰ ਕੈਂਪ ਦੇ ਵਿੱਚ ਹਿੱਸਾ ਲਈਏ ਤਾਂ ਜੋ ਜਿਸ ਮਕਸਦ ਲਈ ਇਹਨਾਂ ਸਾਡੇ ਮਹਾਨ ਜਿਹੜੇ ਸਾਡੇ ਇਹ ਆਗੂ ਹੋਏ ਨੇ ਜਿਨ੍ਹਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਖੂਨ ਡੋਲਿਆ ਸੋ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਅਸੀਂ ਦੇ ਸਕੀਏ ਕਿ ਇੱਕ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਖੂਨਦਾਨ ਕਿਉਂਕਿ ਹਰੇਕ ਜਿਹੜਾ ਮਰੀਜ਼ ਆ ਉਹਦੀ ਲੋਡ ਲੋਡ ਹੈਗੀ ਆ ਸੋ ਉਸ ਲੋਡ ਨੂੰ ਪੂਰੇ ਕਰਨ ਦੇ ਲਈ ਇਹ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਔਰ ਇਸ ਪੂਰੇ ਸਾਲ ਦਾ ਹਰ ਸਾਲ ਚ ਇਹ ਇੱਕ ਬੜਾ ਹੀ ਨਵੇਕਲਾ ਤੇ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲੱਗਦਾ ਔਰ ਜਿਹਦੇ ਨਾਲ ਅਸੀਂ ਸਹੀ ਮੈਨੇਚ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਆਪਣੀ ਕਲਮ ਦੇ ਨਾਲ ਵੀ ਬੜੀ ਨਿਡਰਤਾ ਦੇ ਨਾਲ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕਲਮ ਚਲਾਈ ਹੈ ਔਰ ਪੰਜਾਬ ਦੇ ਵਿੱਚ ਜਦੋਂ ਬਹੁਤ ਬਾੜੇ ਦੌਰ ਸੀਗਾ ਬੜਾ ਇੱਥੇ ਅਤਵਾਦ ਸੀਗਾ ਉਸ ਸਮੇਂ ਵੀ ਪੰਜਾਬ ਕੇਸਰੀ ਗਰੁੱਪ ਅੱਗੇ ਹੋ ਕੇ ਪੰਜਾਬ ਦੀ ਅਮਨ ਸ਼ਾਂਤੀ ਲਈ ਲੜਦਾ ਰਿਹਾ ਔਰ ਜਿਹਦੇ ਸਦਕਾ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਪੰਜਾਬ ترقی ਕਰ ਰਿਹਾ ਉਸ ਕਰਕੇ ਸਾਡਾ ਸਾਰਿਆਂ ਦਾ ਫਰਜ ਬਣਦਾ ਜਿਹੜੇ ਅਸੀਂ ਅਮਨ ਪਸੰਦ ਲੋਕ ਆ ਜਿਹੜੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਆ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਅਸੀਂ ਲੋਕ ਆ ਅਸੀਂ ਸਾਰੇ ਇਕੱਠੇ ਹੋ ਕੇ ਇਸ ਬਲੀਦਾਨ ਦਿਵਸ ਨੂੰ ਵੀ ਮਨਾਈਏ ਔਰ ਜਿਹੜਾ ਖੂਨਦਾਨ ਕੈਂਪ ਆ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲਈ ਸਰ ਇਹ ਕਿਹੜੀ ਜਗ੍ਹਾ ਤੇ ਲੱਗ ਰਿਹਾ ਟਾਈਮਿੰਗ ਕੀ ਹੈ ਇਹ ਖੰਨੇ ਸ਼ਹਿਰ ਦੇ ਵਿੱਚ ਲੱਗ ਰਿਹਾ ਔਰ ਸਵੇਰ ਤੋਂ ਸ਼ੁਰੂ ਹੋ ਜਾਂਦਾ ਸਵੇਰ ਤੋਂ ਸ਼ੁਰੂ ਹੋ ਕੇ ਇਹ ਜਦੋਂ ਤੱਕ ਜਿਹੜੇ ਕਿਉਂਕਿ ਡਾਕਟਰ ਟੀਮ ਜਿਹੜੀ ਜਿਵੇਂ ਜਿਵੇਂ ਗਾਈਡ ਕਰਦੀ ਆ ਕਿ ਬਲੱਡ ਜਿਹੜਾ ਕਿੰਨਾ ਧੇਰ ਜਿਹੜਾ ਵਾ ਉਹ ਰੱਖਿਆ ਜਾ ਸਕਦਾ ਸੁਰੱਖਿਅਤ ਰੱਖਿਆ ਜਾ ਸਕਦਾ ਉਦੋਂ ਦੇ ਤੱਕ ਇਹ ਜਿਹੜਾ ਕੈਂਪੋ ਜਾਰੀ ਰਹੇਗਾ ਧੰਨਵਾਦ ਥੈਂਕ ਯੂ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਜਿੰਨੇ ਵੀ মিডিਆ ਵਾਲੇ ਮੇਰੇ ਭਰਾ ਅੱਜ ਪੰਜਾਬ ਕੇਸਰੀ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਹਰ ਸਾਲ ਤਕਰੀਬਨ ਪਿਛਲੇ 7-8 ਸਾਲਾਂ ਤੋਂ ਪੰਜਾਬ ਕੇਸਰੀ ਗਰੁੱਪ ਖਰਨਾ ਵੱਲੋਂ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਇਸ ਵਾਰ ਵੀ ਇਹ ਖੂਨਦਾਨ ਕੈਂਪ 5 ਤਰੀਕ ਨੂੰ 5 ਸਤੰਬਰ ਨੂੰ ਆਈਡੀ ਪੈਲਸ ਆਈਡੀ ਬੈਂਕਟ ਹਾਲ ਜਿਹੜਾ ਉੱਥੇ ਲਗਾਇਆ ਜਾ ਰਿਹਾ ਤੇ ਹਰ ਸਾਲ ਵਾਂਗ ਮੈਨੂੰ ਪੂਰਨ ਉਮੀਦ ਹੈ ਵੀ ਜਿਵੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਖੂਨਦਾਨੀ ਨੇ ਖੂਨਦਾਨ ਕਰਨ ਆਉਂਦੇ ਨੇ ਤੇ ਇਸ ਵਾਰ ਵੀ ਵੱਡੀ ਗਿਣਤੀ ਦੇ ਵਿੱਚ ਹੀ ਖੂਨਦਾਨ ਕਰਨ ਜਿਹੜੇ ਲੋਕ ਪਹੁੰਚਣਗੇ ਤੇ ਮੈਂ ਦੱਸਣਾ ਚਾਹੁੰਦਾ ਲਾਲਾ ਜਗਤ ਨਾਰਾਇਣ ਜੀ ਜਿਨ੍ਹਾਂ ਨੇ ਦੇਸ਼ ਦੀ ਅਮਨ ਸ਼ਾਂਤੀ ਅਤੇ ਅਤਵਾਦ ਦੇ ਵਿਰੁੱਧ ਲੜਦੇ ਆ ਆਪਣਾ ਬਲਿਦਾਨ ਦਿੱਤਾ ਹੈ ਆਪਣਾ ਖੂਨ ਡੋਲਿਆ ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਜੇ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਵੀ ਇਹਦੇ ਵਿੱਚ ਉਸ ਜਿਹੜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਲਈ ਆਪਣਾ ਖੂਨ ਡੋਲਿਆ ਉਹਨਾਂ ਲਈ ਖੂਨਦਾਨ ਕਰਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦੇਈਏ ਸ਼੍ਰੀ ਵਿਦੇਜ চোপੜਾ ਜੀ ਸ਼੍ਰੀ ਅਵਨਾਸ਼ চোপੜਾ ਜੀ ਸ਼੍ਰੀ ਅਭਿਜੇ চোপੜਾ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਹੈ ਇੱਥੇ ਇਹ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਤੇ ਇਹਦੇ ਵਿੱਚ ਸਾਰੇ ਆਪਾਂ ਵੱਧ ਚੜ ਕੇ ਜਿਹੜਾ ਸਾਰੇ ਸ਼ਹਿਰ ਵਾਸੀ ਸਹਿਯੋਗ ਕਰੀਏ ਤੇ ਮੈਨੂੰ ਪੂਰਨ ਆਸ ਹੈ ਵੀ ਹਰ ਵਾਰ ਜਿਵੇਂ ਸਾਨੂੰ ਪੂਰਨ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਹੈ ਤੇ ਇਸ ਵਾਰ ਵੀ ਪੂਰਾ ਸਹਿਯੋਗ ਮਿਲੇਗਾ ਸਰ ਕਿੰਨੇ ਯੂਨਿਟ ਕਨੈਕਟ ਕਰਨ ਦੀ ਤੁਹਾਡੀ ਪਲਾਨਿੰਗ ਹੈ ਜੀ ਦੇਖੋ ਪਿਛਲੀ ਵਾਰ ਵੀ 400 ਤੋਂ 500 ਦੇ ਕਰੀਬ ਸਾਡੇ ਜਿਹੜੇ ਯੂਨਿਟ ਹੋਏ ਸੀ ਉਸ ਤੋਂ ਪਿਛਲੇ ਸਾਲ 600 ਤੋਂ 700 ਦੇ ਵਿੱਚ ਸੀਗੇ ਤੇ ਸਾਨੂੰ ਇਸ ਵਾਰ ਵੀ ਉਮੀਦ ਬੋਰੀ ਹੈ ਵੀ ਅਸੀਂ ਜਿਹੜਾ ਸਾਡਾ 600 ਦਾ ਜਿਹੜਾ ਟਾਰਗੇਟ ਹੈਗਾ ਪਿਛਲੀ ਵਾਰ ਦਾ ਉਹਨੂੰ ਤਾਂ ਅਸੀਂ ਜ਼ਰੂਰ ਚਾਹੁੰਦੇ ਹਾਂ ਵੀ ਅਸੀਂ ਉਹਨੂੰ ਅਚੀਵ ਕਰੀਏ ਉਸ ਕਰਕੇ ਜਿਹੜੇ ਅਸੀਂ ਲਗਾਤਾਰ ਜਿੰਨੀਆਂ ਵੀ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਸਾਨੂੰ ਹਰ ਵਾਰ ਸਹਿਯੋਗ ਦਿੰਦੀਆਂ ਨੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ ਸਭ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ ਅੱਜ ਹਰ ਜਿਹੜਾ ਜਿਹੜੀ ਵੀ ਧਾਰਮਿਕ ਜਾਂ ਲੋਕ ਸਮਾਜਿਕ ਸੰਸਥਾਵਾਂ ਸਾਰਿਆਂ ਜਿਹੜੀਆਂ ਜੋਰ ਲਗਾ ਰਹੀਆਂ ਨੇ ਵੱਧ ਵੱਧ ਖੂਨਦਾਨ ਕਰਨ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ سلسلہ ਉਹ ਜਾਰੀ ਹੈ ਤੇ ਹਜੇ ਵੀ 5 ਤਰੀਕ ਦੇ ਵਿੱਚ 3-4 ਦਿਨ ਰਹਿੰਦੇ ਨੇ ਤੇ ਹੋਰ ਵੀ ਜਿਹੜਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਸਾਡਾ ਜਿਹੜਾ ਟੀਚਾ ਹੈ ਬਈ ਉਹਨੂੰ ਅਸੀਂ ਪੂਰਾ ਕਰੀਏ ਅੰਨੇ-ਨੇਕੜੇ ਪਲਾਨ ਬਣਾ ਕੇ ਟੀਮਾਂ ਜਿਹੜੀਆਂ ਨੇ ਤੁੰਝ ਰਹੀਆਂ ਨੇ ਇੱਥੇ ਫਿਲਹਾਲ ਤਾਂ ਕੀ ਹੈ ਵੀ ਇਹ ਜਿਹੜਾ ਇੱਕ ਨਾ ਬਹੁਤ ਵੱਡਾ ਜਿਹੜਾ ਜਦੋਂ ਖੂਨਦਾਨ ਨਾ ਜਿਹੜਾ ਜਦੋਂ ਥੋੜਾ ਹੋਵੇ ਉੱਥੇ ਆਪਾਂ 2-3 ਟੀਮਾਂ ਬੁਲਾ ਸਕਦੇ ਹਾਂ ਇਹ ਇੱਥੇ ਨਾ ਸਾਨੂੰ ਤਕਰੀਬਨ ਇੱਕ ਦਿਨ ਦੋ ਦਿਨ ਪਹਿਲਾਂ ਤੋਂ ਹੀ ਟੀਮਾਂ ਉੱਥੇ ਆ ਕੇ ਆਪਣੀ ਹਰ ਅਸਲ ਕਰਦੀਆਂ ਨੇ ਇਸ ਕਰਕੇ ਅਸੀਂ ਜਿਹੜੀ ਖੰਨਾ ਨਰਸਿੰਗ ਹੋਮ ਦੇ ਬਲੱਡ ਬੈਂਕ ਦੀ ਟੀਮ ਹੈ ਉਹ ਬੁਲਾਣੇ ਆ ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਉੱਥੇ ਆ ਕੇ ਪ੍ਰੋਪਰ ਕਿਉਂਕਿ ਜੇ 5-600 ਬੰਦੇ ਦਾ ਅਰੇਂਜਮੈਂਟ ਕਰਨਾ ਹੈ ਨਾ ਤਾਂ ਉਹ ਸੌਖਾ ਕੰਮ ਨਹੀਂ ਹੈਗਾ ਕਿਉਂਕਿ ਇਹਦੇ ਲਈ ਬਹੁਤ ਇੱਕ ਸਿਸਟਮ ਦਾ ਚਲਾਉਣਾ ਪੈਂਦਾ ਕੋ ਉਥੋਂ ਨਾਲ ਦੀ ਨਾਲ ਕੂਰ ਕਲੈਕਟ ਬਲੱਡ ਕਲੈਕਟ ਕਰਕੇ ਵੀ ਪਹੁੰਚਾਉਣਾ ਪੈਂਦਾ ਜਿਆਦਾ देर ਉੱਥੇ ਰੱਖ ਵੀ ਨਹੀਂ ਸਕਦੇ ਕਿਉਂਕਿ 2 ਵਜੇ ਤੱਕੇ ਚੱਲਣਾ ਹੁੰਦਾ ਤੇ ਉਸ ਕਰਕੇ ਉਹ ਪੂਰਾ ਮੈਨੇਜ ਜਿਹੜਾ ਬੰਦਾ ਕਰਦਾ ਅਸੀਂ ਉਹਨਾਂ ਨੂੰ ਹੀ ਚਾਹਨੇ ਹੁੰਦੇ ਆ ਵੀ ਸਾਡੇ ਨਾਲ ਉਹੀ ਕੰਮ ਕਰਨ ਤੇ ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਇੱਕ ਦਿਨ ਪਹਿਲਾਂ ਦੋ ਦਿਨ ਪਹਿਲਾਂ ਵੀ ਉਹ ਸ਼ੁਰੂ ਕਰ ਦਿੰਦੇ ਨੇ ਉੱਥੇ ਆ ਕੇ ਸਾਰਾ ਕੁਝ ਸੈਟਿੰਗ ਕਰਾਉਣੀ। ਉਹ ਜਿਹੜੀ ਬਲੱਡ ਰੀ ਕਲੈਕਸ਼ਨ ਹੈ ਫਿਰ ਤੁਸੀਂ ਅੱਗੇ ਖਰਦਦੇ ਨੇ ਕਿ ਕਿੱਥੇ ਪਹੁੰਚਾਉਣੀ ਕਿੱਥੇ ਡਿਪੋਜ਼ਿਟ ਕਰਨੇ ਨੇ। ਇਹ ਉਹ ਬਲੱਡ ਬੈਂਕ ਕੋਲ ਹੀ ਜਾਂਦਾ ਹੈ ਜੀ। ਉੱਥੋਂ ਆਪਾਂ ਨੂੰ ਸਭ ਨੂੰ ਜੋ ਵੀ ਜਿੰਨਾਂ ਨੂੰ ਲੋੜ ਪਈ। ਹਾਂਜੀ ਹਾਂਜੀ ਹਾਂਜੀ। ਮੁਖਮੰਨ ਕੋਣ ਆ ਰਹੇ ਸੀ। ਉਸ ਦਿਨ ਮੁਖਮੰਨ ਕੈਬਨਿਟ ਮੰਤਰੀ ਤਰਨ ਪ੍ਰੇਸਿੰਗ ਸੋਨ ਨੇ। ਪਰਚਾਂ ਸਿੰਘ ਬਰਸਰ ਜੀ ਨੇ ਤੇ ਸਾਡੇ ਅਭਿਜੇ ਚੋਪੜਾ ਜੀ ਡਾਇਰੈਕਟਰ ਪੰਜਾਬ ਕੇਸਰੀ ਗਰੁੱਪ ਵੱਲੋਂ ਉਹ ਵੀ ਪਹੁੰਚ ਰਹੇ ਨੇ। ਉਸ ਤੋਂ ਇਲਾਵਾ ਅ ਡਾਕਟਰ ਅਮਰ ਸਿੰਘ ਜੀ ਗੁਰਕੀਰਤ ਜੀ ਦੁੱਲੋ ਸਾਹਿਬ ਯਾਨੀ ਕਿ ਜਿੰਨੀਆਂ ਵੀ ਸਾਡੇ ਇਲਾਕੇ ਦੇ ਆ ਰਾਜਨੀਤਿਕ ਤੇ ਧਾਰਮਿਕ ਸੰਤ ਮਹਾਪੁਰਸ਼ ਸਭ ਸਾਡੇ ਮੁੱਖ ਮਹਿਮਾਨੀ ਨੇ ਸਾਬ ਪਹੁੰਚ ਰਹੇ ਹੈ। ਰਾਈਟ ਕਿੰਨੇ ਵਜੇ ਸ਼ੁਰੂ ਹੋ ਜਾਣਾ ਜੀ ਕੈਪਰ? 9 ਵਜੇ ਸ਼ੁਰੂ ਹੋ ਜਾਣਾ। ਥੈਂਕ ਯੂ ਸਰ ਥੈਂਕ ਯੂ।